ਮਾਤਰਾ ਸਾਹਿਬ। ਕਹੋ ਰੇ ਬਾਲੇ ਕਿਸ ਮੁੰਡਾਇਆ, ਕਿਸ ਨੇ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ, ਸਤਿਗੁਰੂ ਮੁੰਡਿਆ ਲੇਖ ਮੁੰਡਾਇਆ। ਗੁਰ ਕਾ ਭੇਜਿਆ ਨਗਰੀ ਆਇਆ, ਚੇਤੋ ਨਗਰੀ ਤਾਰੋ ਗਾਵ, ਅਲਖ ਪੁਰਖ ਕਾ ਸਿਮਰੋ ਨਾਮ। ਗੁਰੂ ਅਵਿਨਾਸ਼ੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤਿਆ ਕੀ ਸੇਲੀ, ਮਰਿਆਦ ਮੇਖਲੀ ਲੈ ਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗੀ ਮੋਰ ਛੜ ਨਿਰਲੇਪ ਵਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਘ ਸ਼ਬਦ ਅਨਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤੀ ਮਿਰਗਾਨੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟਲੀ ਤਹਾਂ ਲਾਗੀ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਿਆਹ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਣੀ ਮਥ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੇ ਸੁਰਤ ਹਮਾਰੀ। ਭਾਵ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਬਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਇਆ। ਇੜਾ ਮੇ ਆਵੇ ਪਿੰਗਲਾ ਮੇ ਧਾਵੇ, ਸੁਖ ਮਨਾ ਕੇ ਘਰ ਸਹਿਜ ਸਮਾਵੇ।
ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਦੀਪਕ ਗੁਰ ਗਿਆਨ। ਸਥਿਰ ਰਿੱਧੀ ਅਮਰ ਪਦ ਡੰਡਾ, ਧਿਰਜ ਫਹੁੜੀ ਤਪ ਕਰ ਖੰਡਾ। ਵਾਸ ਕਰ ਆਸਾ ਸਮ ਦ੍ਰਿਸ਼ਟੀ ਚੋਗਾਨ, ਹਰਖ ਸੋਕ ਨਹੀਂ ਮਨ ਮੇ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਿਸ਼ਕਰਮ ਜੀਨ ਤਤਵ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਹ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਣੋਂ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਵਿਸ਼ਮ ਗਾੜ ਤੋਰ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਵਿਨਾਸੀ ਸੂਖਮ ਵੇਦ, ਨਿਰਵਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਿਰੋਤੀ। ਸਿਖਿਆ ਗੁਰੂ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸਰਾਮ। ਤਿਲਕ ਸੰਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮ੍ਰਿਗਸ਼ਾਲਾ, ਚਿਤ ਚਿਤਾਂਬਰ ਰੁਣ ਝੁਣ ਮਾਲਾ। ਬੁੱਧ ਬਗੰਬਰ ਕੁੱਲਾ ਪੋਤ ਸੀਨ, ਖੋਸ ਖੜਾਵਾ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤਵ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਮਨ ਮਿਟਾਵੈ ਸੋਈ। ਐਸੀ ਮਾਤਰਾ ਲੈ ਪਹਿਰੈ ਕੋਵੇ, ਆ ਆਵਾ ਗਮਨ ਮਿਟਾਵੈ ਸੋਈ। ਮਾਤਰਾ ਸਾਹਿਬ ਕਹੋ ਰੇ ਬਾਲੇ, ਕਿਸ ਮੁੰਡਾਇਆ ਕਿਸ ਨੇ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰੂ ਮੁੰਡਿਆ ਲੇਖ ਮੁੰਡਾਇਆ।
ਗੁਰ ਕਾ ਭੇਜਿਆ ਨਗਰੀ ਆਇਆ, ਚੇਤੋ ਨਗਰੀ ਤਾਰੋ ਗਾਵ, ਅਲਖ ਪੁਰਖ ਕਾ ਸਿਮਰੋ ਨਾਮ। ਗੁਰੂ ਅਵਿਨਾਸ਼ੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤਿਆ ਕੀ ਸੇਲੀ, ਮਰਿਆਦ ਮੇਖਲੀ ਲੈ ਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗੀ ਮੋਰ ਛੜ ਨਿਰਲੇਪ ਵਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਘ ਸ਼ਬਦ ਅਨਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤੀ ਮਿਰਗਾਨੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟਲੀ ਤਹਾਂ ਲਾਗੀ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਿਆਹ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਣੀ ਮਥ ਪਾਈ। ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੇ ਸੁਰਤ ਹਮਾਰੀ। ਭਾਵ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਬਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਇਆ। ਇੜਾ ਮੇ ਆਵੇ ਪਿੰਗਲਾ ਮੇ ਧਾਵੇ, ਸੁਖ ਮਨਾ ਕੇ ਘਰ ਸਹਿਜ ਸਮਾਵੇ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਦੀਪਕ ਗੁਰ ਗਿਆਨ।
ਸਥਿਰ ਰਿੱਧੀ ਅਮਰ ਪਦ ਡੰਡਾ, ਧਿਰਜ ਫਹੁੜੀ ਤਪ ਕਰ ਖੰਡਾ। ਵਾਸ ਕਰ ਆਸਾ ਸਮ ਦ੍ਰਿਸ਼ਟੀ ਚੋਗਾਨ, ਹਰਖ ਸੋਕ ਨਹੀਂ ਮਨ ਮੇ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਿਸ਼ਕਰਮ ਜੀਨ ਤਤਵ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਹ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਣੋਂ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਵਿਸ਼ਮ ਗੜ ਤੋਰ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਵਿਨਾਸੀ ਸੂਖਮ ਵੇਦ, ਨਿਰਵਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਿਰੋਤੀ। ਸਿਖਿਆ ਗੁਰੂ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸਰਾਮ। ਤਿਲਕ ਸੰਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮ੍ਰਿਗਸ਼ਾਲਾ, ਚਿਤ ਚਿਤਾਂਬਰ ਰੁਣ ਝੁਣ ਮਾਲਾ। ਬੁੱਧ ਬਗੰਬਰ ਕੁੱਲਾ ਪੋਤ ਸੀਨ, ਖੋਸ ਖੜਾਵਾ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤਵ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਮਨ ਮਿਟਾਵੈ ਸੋਈ। ਐਸੀ ਮਾਤਰਾ ਲੈ ਪਹਿਰੈ ਕੋਵੇ, ਆ ਆਵਾ ਗਮਨ ਮਿਟਾਵੈ ਸੋਈ। ਮਾਤਰਾ ਸਾਹਿਬ ਕਹੋ ਰੇ ਬਾਲੇ ਕਿਸ ਮੁੰਡਾਇਆ, ਕਿਸ ਨੇ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰੂ ਮੁੰਡਿਆ ਲੇਖ ਮੁੰਡਾਇਆ। ਗੁਰ ਕਾ ਭੇਜਿਆ ਨਗਰੀ ਆਇਆ, ਚੇਤੋ ਨਗਰੀ ਤਾਰੋ ਗਾਵ। ਅਲਖ ਪੁਰਖ ਕਾ ਸਿਮਰੋ ਨਾਮ।
ਗੁਰੂ ਅਵਿਨਾਸ਼ੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤਿਆ ਕੀ ਸੇਲੀ, ਮਰਿਆਦ ਮੇਖਲੀ ਲੈ ਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗੀ ਮੋਰ ਛੜ ਨਿਰਲੇਪ ਵਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਘ ਸ਼ਬਦ ਅਨਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤੀ ਮਿਰਗਾਨੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟਲੀ ਤਹਾਂ ਲਾਗੀ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਿਆਹ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਣੀ ਮਥ ਪਾਈ। ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੇ ਸੁਰਤ ਹਮਾਰੀ। ਭਾਵ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਬਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਇਆ। ਇੜਾ ਮੇ ਆਵੇ ਪਿੰਗਲਾ ਮੇ ਧਾਵੇ, ਸੁਖ ਮਨਾ ਕੇ ਘਰ ਸਹਿਜ ਸਮਾਵੇ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਦੀਪਕ ਗੁਰ ਗਿਆਨ। ਸਥਿਰ ਰਿੱਧੀ ਅਮਰ ਪਦ ਡੰਡਾ, ਧਿਰਜ ਫਹੁੜੀ ਤਪ ਕਰ ਖੰਡਾ। ਵਾਸ ਕਰ ਆਸਾ ਸਮ ਦ੍ਰਿਸ਼ਟੀ ਚੋਗਾਨ, ਹਰਖ ਸੋਕ ਨਹੀਂ ਮਨ ਮੇ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ।
ਨਾਮ ਕੀ ਪਾਖਰ ਪਵਨ ਕਾ ਘੋੜਾ, ਨਿਸ਼ਕਰਮ ਜੀਨ ਤਤਵ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਹ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਣੋਂ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਵਿਸ਼ਮ ਗੜ ਤੋਰ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਵਿਨਾਸੀ ਸੂਖਮ ਵੇਦ, ਨਿਰਵਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਿਰੋਤੀ। ਸਿਖਿਆ ਗੁਰੂ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸਰਾਮ। ਤਿਲਕ ਸੰਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮ੍ਰਿਗਸ਼ਾਲਾ, ਚਿਤ ਚਿਤਾਂਬਰ ਰੁਣ ਝੁਣ ਮਾਲਾ। ਬੁੱਧ ਬਗੰਬਰ ਕੁੱਲਾ ਪੋਤ ਸੀਨ, ਖੋਸ ਖੜਾਵਾ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤਵ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਮਨ ਮਿਟਾਵੈ ਸੋਈ। ਐਸੀ ਮਾਤਰਾ ਲੈ ਪਹਿਰੈ ਕੋਵੇ, ਆ ਆਵਾ ਗਮਨ ਮਿਟਾਵੈ ਸੋਈ। ਮਾਤਰਾ ਸਾਹਿਬ ਕਹੋ ਰੇ ਬਾਲੇ, ਕਿਸ ਮੁੰਡਾਇਆ ਕਿਸ ਨੇ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰੂ ਮੁੰਡਿਆ ਲੇਖ ਮੁੰਡਾਇਆ। ਗੁਰ ਕਾ ਭੇਜਿਆ ਨਗਰੀ ਆਇਆ, ਚੇਤੋ ਨਗਰੀ ਤਾਰੋ ਗਾਵ। ਅਲਖ ਪੁਰਖ ਕਾ ਸਿਮਰੋ ਨਾਮ। ਗੁਰੂ ਅਵਿਨਾਸ਼ੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ।
ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਿਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤਿਆ ਕੀ ਸੇਲੀ, ਮਰਿਆਦ ਮੇਖਲੀ ਲੈ ਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗੀ ਮੋਰ ਛੜ ਨਿਰਲੇਪ ਵਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਣੀ, ਸਿੰਘ ਸ਼ਬਦ ਅਨਹਦ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤੀ ਮਿਰਗਾਨੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟਲੀ ਤਹਾਂ ਲਾਗੀ। ਸੁਰਤ ਕੀ ਸੂਈ ਲੈ ਸਤਿਗੁਰ ਸੀਵੈ, ਜੋ ਰਾਖੇ ਸੋ ਨਿਰਭਉ ਥੀਵੈ। ਸਿਆਹ ਸਫੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਣੀ ਮਥ ਪਾਈ। ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੇ ਸੁਰਤ ਹਮਾਰੀ। ਭਾਵ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਬਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਇਆ। ਇੜਾ ਮੇ ਆਵੇ ਪਿੰਗਲਾ ਮੇ ਧਾਵੇ, ਸੁਖ ਮਨਾ ਕੇ ਘਰ ਸਹਿਜ ਸਮਾਵੇ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਦੀਪਕ ਗੁਰ ਗਿਆਨ। ਸਥਿਰ ਰਿੱਧੀ ਅਮਰ ਪਦ ਡੰਡਾ, ਧਿਰਜ ਫਹੁੜੀ ਤਪ ਕਰ ਖੰਡਾ। ਵਾਸ ਕਰ ਆਸਾ ਸਮ ਦ੍ਰਿਸ਼ਟੀ ਚੋਗਾਨ, ਹਰਖ ਸੋਕ ਨਹੀਂ ਮਨ ਮੇ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ।
ਨਾਮ ਕੀ ਪਾਖਰ ਪਵਨ ਕਾ ਘੋੜਾ, ਨਿਸ਼ਕਰਮ ਜੀਨ ਤਤਵ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਹ ਪ੍ਰੀਤ ਕੇ ਬਾਨ। ਅਕਲ ਕੀ ਬਰਸ਼ੀ ਗੁਣੋਂ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਵਿਸ਼ਮ ਗੜ ਤੋਰ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਵਿਨਾਸੀ ਸੂਖਮ ਵੇਦ, ਨਿਰਵਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਿਰੋਤੀ। ਸਿਖਿਆ ਗੁਰੂ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸਰਾਮ। ਤਿਲਕ ਸੰਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮ੍ਰਿਗਸ਼ਾਲਾ, ਚਿਤ ਚਿਤਾਂਬਰ ਰੁਣ ਝੁਣ ਮਾਲਾ। ਬੁੱਧ ਬਗੰਬਰ ਕੁੱਲਾ ਪੋਤ ਸੀਨ, ਖੋਸ ਖੜਾਵਾ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤਵ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਮਨ ਮਿਟਾਵੈ ਸੋਈ। ਐਸੀ ਮਾਤਰਾ ਲੈ ਪਹਿਰੈ ਕੋਵੇ, ਆ ਆਵਾ ਗਮਨ ਮਿਟਾਵੈ ਸੋਈ।